ਤੁਸੀਂ ਤੇ ਵੱਧਦੀ ਗਰਮੀ ਦੇ ਵਿਚਾਲੇ ਇਸ ਵਾਰ ਜਿੱਥੇ ਲੋਕਾਂ ਦਾ ਕਾਫੀ ਬੁਰਾ ਹਾਲ ਹੋਇਆ, ਤੇ ਉੱਥੇ ਕੁਝ ਸੱਜਣ ਅਜਿਹੇ ਵੀ ਨੇ ਜਿਨ੍ਹਾਂ ਨੇ ਇਸ ਤੋਂ ਪ੍ਰੇਰਿਤ ਹੋ ਕੇ ਹੁਣ ਪੌਦੇ ਤੇ ਰੁੱਖ ਲਗਾਉਣ ਦਾ ਫੈਸਲਾ ਕੀਤਾ ਹੈ। ਤਾਂ ਇਸੇ ਨੂੰ ਲੈ ਕੇ ਬਠਿੰਡਾ ਦੇ ਵਿੱਚ ਹਰ ਐਤਵਾਰ ਨੂੰ ਦੱਸਿਆ ਗਿਆ ਕਿ ਇਹ ਜਿਹੜੇ ਹਮਖਿਆਲੀ ਲੋਕ ਨੇ, ਜਿਹਦੇ ਵਿੱਚ ਐਮਸੀ ਤੇ ਹੋਰ ਜਿਹੜੇ ਪਤਵੰਤੇ ਸੱਜਣ ਨੇ ਉਹ ਸ਼ਾਮਲ ਹੁੰਦੇ ਨੇ, ਇਹਨਾਂ ਵੱਲੋਂ ਰੁੱਖ ਲਗਾਉਣ ਦੀ ਇਸ ਮੁਹਿੰਮ ਦਾ ਆਗਾਜ਼ ਵੀ ਕੀਤਾ ਜਾਂਦਾ ਹੈ ਤੇ ਇਸ ਦੇ ਨਾਲ ਹੀ ਲੋਕਾਂ ਨੂੰ ਵੀ ਜਾਗਰੂਕ ਕੀਤਾ ਜਾਂਦਾ ਹੈ। ਇਸੇ ਮੌਕੇ ਇਹ ਕਿਹਾ ਗਿਆ ਕਿ ਜਿਸ ਤਰੀਕੇ ਨਾਲ ਇੱਕ ਦਰਖਤ ਜਾਂ ਇੱਕ ਪੌਦਾ ਜਿਹੜਾ ਹੈ ਇਹ ਇਨਸਾਨ ਦੇ ਜਨਮ ਤੋਂ ਲੈ ਕੇ ਉਸਦੇ ਮਰਨ ਤੱਕ ਕੰਮ ਆਉਂਦਾ ਹੈ, ਤੇ ਇਸੇ ਲਈ ਹਰ ਇੱਕ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਰੁੱਖ ਲਗਾ ਕੇ, ਇੱਕ ਪੌਦਾ ਲਗਾ ਕੇ ਆਪਣੀ ਜ਼ਿੰਦਗੀ ਨੂੰ ਸਫਲ ਬਣਾਉਣਾ ਚਾਹੀਦਾ ਹੈ ਤੇ ਆਪਣੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਇਹੋ ਸੁਨੇਹਾ ਦੇਣਾ ਚਾਹੀਦਾ, ਇੱਕ ਪੌਦਾ ਲਗਾ ਕੇ ਉਸਦੀ ਦੇਖਭਾਲ ਜ਼ਰੂਰ ਕੀਤੀ ਜਾਵੇ। ਤਾਂ ਇਸੇ ਮੌਕੇ ਇਹ ਜਿਹੜੇ ਇੱਥੇ ਪਤਵੰਤੇ ਸੱਜਣ ਹਾਜ਼ਰ ਸਨ, ਉਹਨਾਂ ਦਾ ਕਹਿਣਾ ਹੈ ਕਿ ਸਿਰਫ ਚਾਰ ਲੋਕਾਂ ਦੇ ਗਰੁੱਪ ਤੋਂ ਇਸ ਮੁਹਿੰਮ ਦੀ ਉਹਨਾਂ ਸ਼ੁਰੂਆਤ ਕੀਤੀ ਸੀ, ਜਿਸ ਦੇ ਵਿੱਚ ਐਮਸੀ ਸਾਹਿਬ ਤੇ ਹੋਰ ਜਿਹੜੇ ਪਤਵੰਤੇ ਸੱਜਣ ਉਹ ਸ਼ਾਮਲ ਸਨ, ਤੇ ਹੁਣ ਪੰਜਾਹ ਲੋਕਾਂ ਦਾ ਇੱਕ ਗਰੁੱਪ ਹੋ ਗਿਆ। ਹਰ ਐਤਵਾਰ ਇਹਨਾਂ ਵੱਲੋਂ ਪੌਦੇ ਲਗਾਉਣ ਦੇ ਉਪਰਾਲੇ ਵੀ ਕੀਤੇ ਜਾਂਦੇ ਨੇ ਤੇ ਲੋਕਾਂ ਨੂੰ ਜਾਗਰੂਕ ਵੀ ਕੀਤਾ ਜਾਂਦਾ ਹੈ।
ਵੀਰ ਜੀ, ਕੀ ਨਾਮ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਮਲਜੀਤ ਸਿੰਘ ਭੰਗੂ ਨੰਬਰਦਾਰ, ਵਾਰਡ ਨੰਬਰ ਗਿਆਰਾਂ।
ਕੀ ਕਹਿਣਾ ਚਾਹੋਗੇ, ਜਿਵੇਂ ਹੁਣ ਲਗਾਤਾਰ ਤੁਹਾਡੇ ਵੱਲੋਂ ਪੌਦੇ ਲਾਏ ਜਾ ਰਹੇ ਨੇ?
ਅਸੀਂ ਅ, ਚੌਦਾਂ ਜੁਲਾਈ ਨੂੰ ਅਰਥ ਦਿਵਸ ਮਨਾਇਆ ਸੀ ਜਦੋਂ, ਉਸ ਦਿਨ ਅਸੀਂ ਪੌਦੇ ਲਾਉਣੇ ਸ਼ੁਰੂ ਕੀਤੇ ਸੀ।
ਟੀਮ ਵਾਰਡ ਨੰਬਰ ਗਿਆਰਾਂ ਦੀ, ਔਰ ਅਸੀਂ ਉਦਣ ਚਾਰ ਜਣਿਆਂ ਨੇ ਸ਼ੁਰੂ ਕੀਤਾ ਸੀਗਾ, ਰਿੰਪੀ ਮਾਡਰਨ ਮੋਟਰ, ਜੱਸਾ ਔਰ ਵਿਸਕੀ ਤੇ ਦਾਸ। ਚਾਰਾਂ ਤੋਂ ਚੱਲਦੇ ਚੱਲਦੇ ਹੁਣ ਤੁਸੀਂ ਦੇਖ ਸਕਦੇ ਹੋ ਵੀ ਕਿੱਡਾ ਵੱਡਾ ਕਾਫਲਾ ਬਣ ਗਿਆ। ਅਸੀਂ ਲਗਭਗ ਸੋਲਾਂ ਸੌ ਦੇ ਲਗਭਗ ਪੌਦੇ ਲਾ ਚੁੱਕੇ ਹਾਂ।
ਕਿਹੜੇ ਕਿਹੜੇ ਪੌਦੇ ਲਾਏ ਤੇ ਕਿਹੜੀ ਕਿਹੜੀ ਜਗ੍ਹਾ ਕਿਵੇਂ ਚੋਇਸ ਕਰਦੇ ਹੋ, ਕਿੱਥੇ ਲਾਉਣੇ?
ਹਾਂ, ਜਿਹੜੇ ਪੌਦਿਆਂ ਦੀ ਗੱਲ ਕਰਦੇ ਹੋ, ਅਸੀਂ ਪਹਿਲ ਨਿੰਮ ਨੂੰ ਦਿੰਦੇ ਹਾਂ, ਨਿੰਮ, ਟਾਹਲੀ, ਫਿਰ ਫਾਈਕਸ, ਫਾਈਕਸ ਵੀ ਲਾਇਆ, ਅਰਜਨ ਔਰ ਜਿਹੜੀਆਂ ਇੱਕ ਦੋ ਹੋਰ ਵੈਰਾਈਟੀਆਂ ਹੈਗੀਆਂ ਤੇ ਉਹ ਲਾ ਰਹੇ ਹਾਂ। ਔਰ ਜਿਹੜੀ ਜਗ੍ਹਾ ਦੀ ਗੱਲ ਕਰਦੇ ਹੋ, ਜਿਵੇਂ ਵਾਰਡ ਨੰਬਰ ਗਿਆਰਾਂ ਦੇ ਵਿੱਚ ਕਾਫੀ ਸਰਕਾਰੀ ਜਗ੍ਹਾ ਪਈ ਹੈ, ਕੋਠੀਆਂ ਪਈਆਂ ਸਰਕਾਰੀ, ਪਹਿਲੀ ਜੇ ਸੜਕਾਂ ਦੇ ਨਾਲ ਹੈਗਾ, ਗਲੀਆਂ ਦੇ ਵਿੱਚ ਜਿੱਥੇ ਹੈਗੇ ਆ, ਅਸੀਂ ਉੱਥੇ ਲਾਉਣੇ ਆ। ਫਿਰ ਵਾਰਡ ਨੰਬਰ ਗਿਆਰਾਂ ਤੋਂ ਸ਼ੁਰੂ ਕੀਤਾ ਸੀ, ਜਿਵੇਂ ਜਿਵੇਂ ਸਾਡੇ ਨਾਲ ਸਹਿਯੋਗ ਮਿਲੀ ਜਾਂਦਾ ਹੈ। ਹੁਣ ਜਿਵੇਂ ਅੱਜ ਅਸੀਂ ਵਾਰਡ ਨੰਬਰ ਚੌਦਾਂ ਵਿੱਕੀ ਨੰਬਰਦਾਰ ਜੀ ਵਾਲੇ ਵਾਰਡ ਚ ਲਾ ਰਹੇ ਹਾਂ। ਇਹ ਕਾਫੀ ਦਿਨਾਂ ਤੋਂ ਡਿਮਾਂਡ ਕਰ ਰਹੇ ਸੀ ਮੇਰੇ ਵੀ ਪੌਦੇ ਲਾਉਣੇ ਆ ਉੱਥੇ, ਵੀ ਉੱਥੇ ਲਾਓ ਤੁਸੀਂ।
ਇੱਕ ਲੋਕ ਪੌਦੇ ਲਾ ਦਿੰਦੇ, ਬਾਅਦ ਚ ਦੇਖ ਰੇਖ ਨਹੀਂ ਕਰਦੇ। ਕਈ ਵਾਰ ਦੇਖਿਆ ਗਿਆ ਪਾਣੀ ਨਹੀਂ ਪਾਉਂਦੇ ਗਰਮੀਆਂ ਵਿੱਚ ਜ਼ਿਆਦਾ, ਜਾਂ ਹੋਰ ਵੱਖ ਵੱਖ ਤਰ੍ਹਾਂ ਦੇ ਪਸ਼ੂ ਆ ਜਾਂਦੇ ਨੇ ਤੇ ਧਿਆਨ ਨਹੀਂ ਦਿੱਤਾ ਜਾਂਦਾ, ਉਹਨਾਂ ਦੀ ਦੇਖਭਾਲ ਨਹੀਂ ਕੀਤੀ ਜਾਂਦੀ।
ਬਿਲਕੁਲ ਸਹੀ ਗੱਲ ਹੈ ਜੀ। ਪੌਦਾ ਲਾਉਣਾ ਬਹੁਤ ਸੌਖਾ ਹੈ, ਪਰ ਉਹਨੂੰ ਚਲਾਉਣਾ, ਉਹਨੂੰ ਪਾਲਣਾ ਉਹ ਬਹੁਤ ਔਖਾ ਕੰਮ ਹੈ। ਔਰ ਸਾਡੀ ਟੀਮ ਨੇ ਨਿਰਸਵਾਰਥ ਸਾਰਿਆਂ ਨੇ ਇਹ ਪ੍ਰਣ ਲਿਆ ਹੋਇਆ ਵੀ ਆਪਾਂ ਪੌਦਾ ਲਾਉਣ ਤੋਂ ਲੈ ਕੇ ਉਹਨੂੰ ਚੰਗੀ ਤਰ੍ਹਾਂ ਉਹਦੀ ਪਰਵਰਿਸ਼ ਕਰਨੀ ਹੈ। ਤੁਸੀਂ ਦੇਖ ਸਕਦੇ ਹੋ ਵੀ ਪਾਣੀ ਦੀਆਂ ਟੈਂਕੀਆਂ ਅਸੀਂ ਨਾਲ ਰੱਖੀਆਂ, ਹਫ਼ਤੇ 'ਚੋਂ ਇੱਕ ਦਿਨ ਅਸੀਂ ਪਾਣੀ ਤੇ ਲਾਉਣੇ ਆ। ਸਾਰੇ ਜਿੰਨੇ ਪੌਦੇ ਲਾਏ ਆ, ਕਾਰਪੋਰੇਸ਼ਨ ਦੀ ਮਦਦ ਲੈ ਲੈਂਦੇ ਆ, ਉਹ ਪਾਣੀ ਦੀ ਟੈਂਕੀ ਉਹ ਭੇਜ ਦਿੰਦੇ ਆ, ਉਹ ਪਾ ਦਿੰਦੇ ਆ। ਕਹਿਣ ਦਾ ਮਤਲਬ ਅਸੀਂ ਫੁੱਲ ਫਲੈਜ ਸਮਰਪਿਤ ਹੋਏ ਹੋਏ ਆ ਇਸ ਚੀਜ਼ ਨੂੰ। ਔਰ ਇਕੱਲਾ ਇਹ ਨਹੀਂ ਹੈ ਪੌਦੇ ਲਾਉਣਾ, ਨਾਲ ਅਸੀਂ ਜਿਹੜਾ ਹੈ ਕਿ ਪੁਰਾਣੇ ਟਰੀ ਗਾਰਡ ਹੈ, ਜਿਹੜੇ ਦਰਖਤ ਫਸੇ ਹੋਏ ਆ, ਉਹ ਵੀ ਕੱਟ ਕੇ ਅਸੀਂ ਉਹਨਾਂ ਨੂੰ ਕੱਢਦੇ ਹਾਂ। ਨਾਲੇ ਤਾਂ ਦਰਖਤ ਨੂੰ ਆਜ਼ਾਦੀ ਮਿਲ ਜਾਂਦੀ ਟਰੀ ਗਾਰਡ ਤੋਂ, ਔਰ ਦੂਜਾ ਜਿਹੜੇ ਟਰੀ ਗਾਰਡ ਹੈਗੇ ਆ, ਉਹਨਾਂ ਨੂੰ ਅਸੀਂ ਰੀਯੂਜ਼ ਕਰ ਲੈਂਦੇ ਹਾਂ। ਤੁਸੀਂ ਦੇਖ ਸਕਦੇ ਹੋ ਇੱਥੇ ਵੀ ਸਾਡੇ ਕੋਲ ਹੈਗੇ ਪੁਰਾਣੇ ਟਰੀ ਗਾਰਡ। ਅਸੀਂ ਜਿਹੜਾ ਨਵਾਂ ਪੌਦਾ ਲਾਉਣੇ ਆ, ਉੱਥੇ ਪੁਰਾਣਾ ਟਰੀ ਗਾਰਡ ਲਿਆ ਕੇ ਅਸੀਂ ਉਹ ਲਾ ਦਈਦਾ।
ਕਈ
ਹੁਣ ਜਿਹੜੇ ਪੌਦੇ ਹੈਗੇ, ਤੁਹਾਨੂੰ ਫਲ ਮਿਲ ਜਾਂਦੇ ਕਿ ਇਹਦਾ ਕੋਈ ਮੁੱਲ ਖਰੀਦਣਾ ਪੈਂਦਾ?
ਨਹੀਂ, ਸਾਨੂੰ ਜਿਹੜੇ ਪੌਦੇ ਹੈਗੇ ਆ ਉਹ ਕਾਰਪੋਰੇਸ਼ਨ ਵੱਲੋਂ ਮੁਹੱਈਆ ਕਰਾਏ ਜਾਂਦੇ ਆ, ਅਸੀਂ ਕਾਰਪੋਰੇਸ਼ਨ ਤੋਂ ਲੈ ਲੈਂਦੇ ਪੌਦੇ।
ਕਈ ਮੈਂ ਦੇਖਿਆ ਪੁਰਾਣੇ ਦਰਖਤ ਬਹੁਤ ਮੋਟੇ ਹੋ ਗਏ, ਪਰ ਟਰੀ ਗਾਰਡ ਉਹਨਾਂ ਦੇ ਵਿੱਚ ਹੀ ਫਸੇ ਪਏ ਆ, ਉਹਨਾਂ ਨੂੰ ਕਿਸੇ ਨੇ ਕੱਟਿਆ ਨਹੀਂ ਕਾਰਪੋਰੇਸ਼ਨ ਵੱਲੋਂ ਜਾਂ ਕਿਸੇ ਨੇ।
ਬਿਲਕੁਲ ਸਹੀ ਗੱਲ ਹੈ ਜੀ। ਦੇਖੋ, ਹੁਣ ਅਸੀਂ ਕਾਰਪੋਰੇਸ਼ਨ 'ਚ ਵਿਚਰਦੇ ਹਾਂ, ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਆ, ਔਰ ਜਿੰਨੀ ਕੁ ਸਾਨੂੰ ਅਹ, ਪਤਾ ਲੱਗਦਾ ਜਦੋਂ ਰਾਹ ਪੈ ਜਾਣੀ ਹੈ, ਵਾਹ ਪੈ ਜਾਣੀ ਹੈ। ਬਠਿੰਡਾ ਸ਼ਹਿਰ ਦੇ ਵਿੱਚ ਲਗਭਗ ਢਾਈ ਪੌਣੇ ਤਿੰਨ ਸੌ ਪਾਰਕ ਹੈ, ਔਰ ਜਿਹੜੇ ਕਾਰਪੋਰੇਸ਼ਨ ਦੇ ਮੁਲਾਜ਼ਮ ਹੈਗੇ ਆ, ਸਫਾਈ ਸੇਵਕ ਹੈ ਜਾਂ ਮਾਲੀ ਕਹਿ ਲਓ, ਉਹ ਪੰਜਾਹ ਤੋਂ ਸੱਠ ਬੰਦੇ ਆ। ਹੁਣ ਇੰਨੇ ਪਾਰਕ ਹੈਗੇ, ਉਹ ਕਿਵੇਂ ਮੇਨਟੇਨ ਕਰਨਗੇ? ਜਿਹੜੇ ਟਰੀ ਗਾਰਡਾਂ ਦੀ ਗੱਲ ਹੈ, ਅਸੀਂ ਤਾਂ ਸਾਰੀ ਟੀਮ ਨੇ ਇਹ ਸਮਝਿਆ ਵੀ ਸ਼ਾਇਦ ਆਪਾਂ ਨੂੰ ਖੁਦ ਨੂੰ ਇਹ ਜ਼ਿੰਮੇਵਾਰੀ ਚੱਕਣੀ ਚਾਹੀਦੀ ਹੈ ਵੀ ਇਕੱਲਾ ਆਪਾਂ ਸਰਕਾਰ ਤੇ ਜਾਂ ਕਾਰਪੋਰੇਸ਼ਨ ਤੇ ਨਾ ਛੱਡੀਏ। ਇਸ ਕਰਕੇ ਅਸੀਂ ਨਾਲ ਟਰੀ ਗਾਰਡ ਕੱਢਣੇ ਸ਼ੁਰੂ ਕਰਤੇ।
ਇੱਕ ਜਿਹੜੇ ਸੜਕਾਂ ਤੇ ਪੌਦੇ ਲੱਗੇ ਹੈਗੇ ਜਾਂ ਕਿਤੇ ਵੀ ਸ਼ਹਿਰ 'ਤੇ ਲੱਗਿਆ, ਉਹਨੂੰ ਨਾ ਥੱਲੇ ਸਾਰਾ ਪੱਕਾ ਕਰ ਦਿੱਤਾ ਜਾਂਦਾ, ਨਾ ਤਾਂ ਉਹਨੂੰ ਸਾਹ ਆਉਂਦਾ ਹੈ ਤੇ ਨਾ ਉਹਦੇ 'ਚ ਪਾਣੀ ਜਾਂਦਾ ਜੀ। ਉਹਦੇ ਬਾਰੇ ਕੀ ਕਹਿਣਾ?
ਉਹਦੇ 'ਚ ਕਈ ਵਾਰੀ ਕੀ ਹੁੰਦਾ ਜੀ, ਤੁਹਾਡਾ ਬਹੁਤ ਵਧੀਆ ਸਵਾਲ ਹੈਗਾ। ਠੇਕੇਦਾਰ ਨੇ ਜਿਹੜਾ ਆਪਦੀ ਮਿਹਨਤੀ ਕਰਨੀ ਹੈ, ਉਹਨੂੰ ਮਿਹਨਤੀ ਦੇ ਹਿਸਾਬ ਨਾਲ ਪੈਸੇ ਮਿਲਣੇ ਆ। ਉਹਨੂੰ ਇਹਦੇ ਨਾਲ ਵੀ ਫਰਕ ਪੈਂਦਾ ਵੀ ਦਰਖਤ ਕਿੱਥੇ ਆ, ਉਹਦੇ ਨਾਲ ਕਿੰਨੀ ਜਗ੍ਹਾ ਛੱਡਣੀ ਹੈ। ਹਾਲਾਂਕਿ ਕੋਰਟ ਦੀਆਂ ਵੀ ਨਿ- ਦਿਸ਼ਾ ਨਿਰਦੇਸ਼ ਹੈਗੇ ਆ ਵੀ ਚਾਰ ਬਾਈ ਚਾਰ ਦਾ ਤੁਸੀਂ ਦਰਖਤ ਦੇ ਨਾਲ ਜਗ੍ਹਾ ਛੱਡਣੀ ਹੈ। ਔਰ ਅਸੀਂ ਨਾਲ ਇਹ ਵੀ ਸ਼ੁਰੂ ਕੀਤਾ ਹੈ, ਜਿਹੜੇ ਦਰਖਤ ਵੱਡੇ ਹੋ ਚੁੱਕੇ ਆ, ਟਾਈਲਾਂ ਦੇ ਵਿੱਚ ਫਸ ਚੁੱਕੇ ਆ, ਉਹਦਾ ਦਾਇਰਾ ਵਧਾਇਆ ਜਾਂਦਾ, ਟਾਈਲਾਂ ਕੱਢ ਕੇ ਪੱਕਾ ਥਾਂ ਉਹਨੂੰ ਕੱਚਾ ਕਰਕੇ ਵੀ ਦਰਖਤ ਨੂੰ ਸਾਹ ਆਉਂਦਾ ਰਹੇ, ਅਸੀਂ ਉਹ ਵੀ ਨਾਲ ਸ਼ੁਰੂ ਕੀਤਾ ਹੋਇਆ।
ਇੱਕ ਇਹ ਦੱਸੋ ਵੀ ਜਦੋਂ ਘਰਾਂ ਦੇ ਅੱਗੇ ਦਰਖਤ ਲੱਗਦਾ, ਖਾਸ ਕਰ ਲੇਡੀਜ਼ ਦੀ ਗੱਲ ਕੀਤੀ ਜਾਵੇ ਤਾਂ ਉਹ ਪੱਤਿਆਂ ਨੂੰ ਲੈ ਕੇ ਬੜੀਆਂ ਪਰੇਸ਼ਾਨ ਰਹਿੰਦੀਆਂ, ਜਾਂ ਕਈ ਘਰਾਂ ਦੇ ਅੱਗੇ ਦਰਖਤ ਇਸ ਕਰਕੇ ਪੱਟੇ ਜਾਂਦੇ ਵੀ ਪੱਤੇ ਡਿੱਗਦੇ ਆ। ਲੱਗਦਾ ਜੇ ਇਸ ਮਾਨਸਿਕਤਾ ਨੂੰ ਵੀ ਬਦਲਣ ਦੀ ਲੋੜ ਆ?
ਉਹ ਗੱਲ ਕੁਛ ਵੀ ਨਹੀਂ ਹੈ, ਮਾਨਸਿਕਤਾ ਆਪਾਂ ਨਹੀਂ ਬਦਲ ਸਕਦੇ, ਉਹ ਤਾਂ ਖੈਰ ਖੁਦ ਨੂੰ ਹੀ ਚਾਹੀਦਾ ਹੈ, ਕਿਉਂਕਿ ਤੁਹਾਨੂੰ ਵੀ ਪਤਾ ਹੈ ਵੀ ਕੁਦਰਤ ਦਾ ਇੱਕ ਨਿਯਮ ਹੈ, ਜੇ ਪੁਰਾਣੇ ਪੱਤੇ ਝੜਨਗੇ ਤਾਂ ਨਵੇਂ ਫੇਰ ਹੀ ਆਉਣਗੇ। ਪਰ ਸਾਲ ਦੇ ਵਿੱਚ ਪੁਰਾਣੇ ਪੱਤੇ ਮੇਰੇ ਖਿਆਲ 'ਚ ਮਹੀਨੇ ਤੋਂ ਦੋ ਮਹੀਨਿਆਂ ਦੇ ਵਿੱਚ ਝੜਦੇ ਆ, ਉਦੋਂ ਬਾਅਦ ਨਾ ਪਹਿਲਾਂ ਝੜਦੇ ਨਾ ਪਿੱਛੋਂ ਝੜਦੇ ਆ। ਉਹਨਾਂ ਟਾਈਮ ਆਪਾਂ ਜੇ ਉਹਨੂੰ ਬਰਦਾਸ਼ਤ ਕਰ ਲਈ ਤਾਂ ਜ਼ਿਆਦਾ ਵਧੀਆ ਗੱਲ ਹੈ। ਔਰ ਦੂਜੀ ਗੱਲ, ਉਹੀ ਪੱਤਿਆਂ ਨੂੰ ਜੇ ਆਪਾਂ ਇਕੱਠੇ ਕਰਕੇ ਆਪਾਂ ਘਰੇ ਜਿਹੜੀਆਂ ਬਗੀਚੀਆਂ ਬਣੀਆਂ ਹੁੰਦੀਆਂ, ਗਲ ਅ, ਗਮਲੇ ਹੁੰਦੇ ਆ, ਆਪਾਂ ਉਹਨਾਂ 'ਚ ਰੇਹ ਦਾ ਵੀ ਕੰਮ ਲੈ ਸਕਦੇ ਹਾਂ।
ਮੇਰਾ ਨਾਮ ਰੁਪਿੰਦਰਜੀਤ ਸਿੰਘ ਹੈ ਜੀ।
ਅਹ ਕੀ ਕਹਿਣਾ ਚਾਹੋਗੇ ਤੁਸੀਂ, ਲੰਮੇ ਸਮੇਂ ਤੋਂ ਜਿਹੜਾ ਇਹ ਪੌਦੇ ਲਾ ਰਹੇ ਹੋ, ਸੇਵਾ ਕਰ
ਇਹੀ ਕਹਿਣਾ ਜੀ ਕਿ ਇੱਕ ਜਿਹੜਾ ਰੁੱਖ ਹੈ, ਇਹਦੀ ਇੱਕ ਆਮ ਆਦਮੀ, ਇੱਕ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਇੰਨੀ ਮਹੱਤਤਾ ਹੈ ਕਿ ਉਹਦੇ ਜਨਮ ਤੋਂ ਲੈ ਕੇ ਮੌਤ ਤੱਕ, ਮੌਤ ਤੋਂ ਬਾਅਦ ਵੀ ਇਹੀ ਕੰਮ ਆਉਣਾ। ਜਨਮ ਵੇਲੇ ਨਿੰਮ ਦੇ ਪੱਤੇ ਬੰਨੇ ਜਾਂਦੇ ਆ ਉਸ ਕਮਰੇ ਦੇ ਵਿੱਚ, ਆਪਣਾ ਇਹ ਕਲਚਰ ਹੈ, ਵਿਰਾਸਤ ਹੈ। ਕਾਰਨ ਇਹ ਹੁੰਦਾ ਵੀ ਨਿੰਮ ਦੇ ਪੱਤੇ ਬੰਨ੍ਹਦੇ ਆ ਕਿ ਉਹ ਉਹਨੂੰ ਇਨਫੈਕਸ਼ਨ ਨਹੀਂ ਹੋਣ ਦਿੰਦੇ। ਉਹ ਜੇ ਕੋਈ ਬਾਹਰੋਂ ਬੰਦਾ ਆਉਂਦਾ, ਇਨਫੈਕਸ਼ਨ ਲੈ ਕੇ ਆਉਂਦਾ, ਤਾਂ ਉਹ ਇੱਕ ਪਿਉਰੀਫਾਇਰ ਹੈ। ਉਸ ਤੋਂ ਬਾਅਦ ਜਿਵੇਂ ਜਿਵੇਂ ਬੰਦੇ ਦਾ ਜੀਵਨ ਚੱਲਦਾ ਹੈ, ਕੋਈ ਆਪਣੇ ਘਰੇ ਫੰਕਸ਼ਨ ਹੁੰਦਾ ਹੈ, ਦੇਖੋ ਕੇਲੇ ਦੇ ਪੱਤੇ ਰੱਖੇ ਜਾਂਦੇ ਆ। ਅਲੱਗ-ਅਲੱਗ ਜਿਹੜੀਆਂ ਬੰਦੇ ਦੇ ਜੀਵਨ ਦੀਆਂ ਅਵਸਥਾਵਾਂ ਆਉਂਦੀਆਂ, ਉਹਦੇ ਵਿੱਚ ਅਲੱਗ-ਅਲੱਗ, ਜਿਵੇਂ ਵਿਆਹ ਤੋਂ ਬਾਅਦ ਸਾਡੇ ਪਿੰਡਾਂ ਦੇ ਵਿੱਚ ਸੱਭਿਆਚਾਰ ਵੀ ਉਹ ਜੰਡ ਦੇ ਦੁਆਲੇ ਆਪਣੇ ਗੇੜੇ ਦਿੰਦੇ ਆ ਜੀ। ਇਸੇ ਤਰ੍ਹਾਂ ਹੀ ਉਹ ਰੁੱਖ ਤੋਂ ਬੰਦਾ ਛਾਂ ਲੈਂਦਾ, ਖੇਤ ਦੇ ਵਿੱਚ ਕੰਮ ਕਰਦਾ, ਟਾਹਲੀ ਥੱਲੇ ਬੈਠ ਗਿਆ, ਦ- ਦੋ ਘੜੀ ਦਮ ਲੈ ਲਿਆ। ਇਸੇ ਤਰ੍ਹਾਂ ਫਰੂਟ ਦੇ ਟਰੀਜ਼ ਹੈ, ਉਹਨਾਂ ਚੋਂ ਫਲ ਮਿਲ ਗਏ। ਅਖੀਰ ਜਦੋਂ ਬੰਦੇ ਦਾ ਜੀਵਨ ਸਮਾਪਤ ਹੁੰਦਾ ਹੈ ਤੇ ਜਿਹੜਾ ਉਹਦੀ ਅੰਤਮ ਸੰਸਕਾਰ ਹੈ, ਉਹਦੇ ਵਿੱਚ ਵੀ ਰੁੱਖ ਕੰਮ ਆਉਂਦਾ। ਸੋ ਬੰਦੇ ਨੂੰ ਇਹ ਕਿਤੇ ਨਾ ਕਿਤੇ ਇਹਦੇ ਦਿਮਾਗ ਚੋਂ ਇਹ ਨਿਕਲ ਗਿਆ ਵੀ ਰੁੱਖ ਤੋਂ ਬਿਨਾਂ ਜੀਵਨ ਸੰਭਵ ਹੋ ਜਾਊਗਾ, ਜਾਂ ਉਹ ਉਹਨਾਂ ਨੂੰ ਦਰਖਤਾਂ ਨੂੰ ਅੰਨ੍ਹੇਵਾਹ ਕੱਟਤਾ। ਪਰ ਕੁਦਰਤ ਨੇ ਜਿਹੜੀ ਕਰੋਪੀ ਕੀਤੀ, ਆਪਣਾ ਰੂਪ ਦਿਖਾਇਆ, ਗਰਮੀ ਹੋਈ, ਲੋਕਾਂ ਨੂੰ ਕੁਝ ਸਮਝ ਆਈ ਹੈ ਕਿ ਦਰਖਤ ਲਾਓ, ਦਰਖਤਾਂ ਦੇ ਨਾਲ ਹੀ ਜੀਵਨ ਹੈ। ਅਸੀਂ ਸਾਰੇ ਹਮਖਿਆਲੀ ਬੰਦੇ, ਦੋਸਤ ਮਿੱਤਰ ਇਕੱਠੇ ਹੋ ਕੇ ਉਪਰਾਲਾ ਸ਼ੁਰੂ ਕੀਤਾ। ਚਾਰ ਬੰਦਿਆਂ ਤੋਂ ਸ਼ੁਰੂ ਕੀਤਾ ਸੀ, ਐਮਸੀ ਸਾਹਿਬ ਸੀ, ਮੈਂ ਸੀ, ਜੱਸਾ ਸੀ, ਅਮਰਦੀਪ ਸੀ। ਉਸ ਤੋਂ ਬਾਅਦ ਦੋਸਤਾਂ ਮਿੱਤਰਾਂ ਨਾਲ ਰਲ ਕੇ ਹੁਣ ਅਸੀਂ ਤਕਰੀਬਨ ਪੰਜਾਹ ਬੰਦਿਆਂ ਦਾ ਗਰੁੱਪ ਹੋ ਗਿਆ।
ਹਰ ਐਤਵਾਰ ਨੂੰ ਤਕਰੀਬਨ ਅਸੀਂ ਤੀਹ ਪੈਂਤੀ ਜਣੇ ਹੋ ਜਾਂਦੇ ਹਾਂ, ਵਿੱਚੋਂ ਕਈ ਬੰਦਿਆਂ ਨੂੰ ਕੋਈ ਰੁਝੇਵੇਂ ਹੁੰਦੇ ਆ ਤਾਂ ਉਹ ਇੱਧਰ ਉੱਧਰ ਚਲੇ ਜਾਂਦੇ ਆ। ਅੱਜ ਜਿਵੇਂ ਹੁਣ ਦੋ ਵਾਰਡਾਂ ਦੇ ਐਮਸੀ ਪੰਗੂ ਸਾਹਿਬ, ਇੱਧਰ ਨੰਬਰਦਾਰ ਜੀ। ਸੋ ਇਹ ਹੈ ਕਿ ਸਹਿਯੋਗ ਬਹੁਤ ਹੈ ਲੋਕਾਂ ਦਾ, ਅਵੇਅਰਨੈਸ ਆ ਗਈ। ਪਰ ਪਹਿਲਾਂ ਵੀ ਇਹੀ ਸੁਨੇਹਾ ਦਿੱਤਾ ਹੈ ਵੀ ਇੱਕ ਆਦਮੀ ਇੱਕ ਰੁੱਖ ਜ਼ਰੂਰ ਲਾਵੇ। ਇੱਕ ਰੁੱਖ ਇੱਕ ਆਦਮੀ ਲਾ ਲੇ ਤਾਂ ਆਪਣਾ ਜਿਹੜੀ ਸ਼ਹਿਰ ਹੈ, ਸਟੇਟ ਹੈ, ਦੇਸ਼ ਹੈ, ਇਹ ਪੂਰਾ ਹਰਿਆ ਭਰਿਆ ਹੋ ਜਾਊਗਾ। ਬਸ ਇਹੀ ਕਹਿਣਾ।
ਆਮ ਲੋਕ ਆ ਜਿਹੜੇ, ਉਹ ਕਹਿੰਦੇ ਵੀ ਸਾਨੂੰ ਛਾਂ ਹੋਵੇ, ਗੱਡੀ ਮੇਰੀ ਛਾਵੇਂ ਖੜੇ, ਪਰ ਦਰਖਤ ਮੇਰੇ ਬਾਰ ਮੂਹਰੇ ਨਾ ਹੋਵੇ, ਕਿਉਂਕਿ ਮੇਰੀ ਕੋਠੀ ਲੁਕਦੀ ਹੈ, ਮੇਰੀ ਦੁਕਾਨ ਲੁਕਦੀ ਹੈ।
ਨਹੀਂ ਨਹੀਂ, ਦਰਖਤ ਤੋਂ ਬਿਨਾਂ, ਪੇੜ ਤੋਂ ਬਿਨਾਂ, ਰੁੱਖ ਤੋਂ ਬਿਨਾਂ ਤਾਂ ਜੀਵਨ ਹੀ ਸੰਭਵ ਨਹੀਂ ਹੈ। ਮੈਂ ਪਹਿਲਾਂ ਹੀ ਦੱਸ ਚੁੱਕਿਆ ਵੀ ਜਨਮ ਤੋਂ ਲੈ ਕੇ ਮੌਤ ਤੱਕ ਮਨੁੱਖ ਦੇ ਨਾਲ ਚੱਲਦਾ ਹੈ ਜੀ ਰੁੱਖ। ਸੋ ਇਹ ਤਾਂ ਸੌੜੀ ਸੋਚ ਹੈ। ਦਰਖਤ ਲਾਓ, ਤੁਸੀਂ ਪੌਦਾ ਲਾਓਗੇ, ਉਹ ਪੌਦਾ ਜਦੋਂ ਨਵੀਆਂ ਕਰੂੰਬਲਾਂ ਕੱਢਦਾ, ਤੁਸੀਂ ਜਿਵੇਂ ਤੁਹਾਡਾ ਬੱਚਾ ਜਵਾਨ ਹੁੰਦਾ, ਉਵੇਂ ਤੁਹਾਨੂੰ ਉਹਨੂੰ ਦੇਖ ਕੇ ਖੁਸ਼ੀ ਹੋਊਗੀ। ਇਹ ਸਾਡਾ ਤਜਰਬਾ ਹੈ। ਅਸੀਂ ਸਾਰੇ ਗਰੁੱਪ ਨੇ ਤਕਰੀਬਨ ਹੁਣ ਤੱਕ ਪੰਦਰਾਂ ਸੋਲਾਂ ਸੌ ਦਰਖਤ ਨਵਾਂ ਲਾਤਾ ਔਰ ਅਸੀਂ ਜਦੋਂ ਰਾਹ ਜਾਂਦੇ ਲੰਘਦੇ ਆ, ਦੇਖਦੇ ਆ, ਬੜੀ ਖੁਸ਼ੀ ਹੁੰਦੀ ਹੈ ਮਨ ਨੂੰ ਕਿ ਅਸੀਂ ਜਿਹੜੇ ਹੱਥਾਂ ਨਾਲ ਬੂਟੇ ਲਾਏ ਸੀ, ਅੱਜ ਉਹ ਵਧ ਫੁੱਲ ਰਹੇ ਆ। ਮੈਂ ਸਾਰਿਆਂ ਨੂੰ ਇਹੀ ਅਪੀਲ ਕਰੂੰਗਾ ਵੀ ਹਰੇਕ ਆਦਮੀ ਤਜਰਬੇ ਦੇ ਤੌਰ ਤੇ ਇੱਕ ਰੁੱਖ ਲਾਵੇ, ਉਸ ਤੋਂ ਬਾਅਦ ਉਹ ਰੁੱਖ ਦਾ ਵਾਧਾ ਦੇਖੇ, ਉਸ ਤੋਂ ਬਾਅਦ ਜਿਹੜੀ ਉਹਨੂੰ ਖੁਸ਼ੀ ਮਹਿਸੂਸ ਹੋਊਗੀ, ਉਹ ਖੁਸ਼ੀ ਅਨਮੋਲ ਹੈ। ਇਹ ਤਜਰਬਾ ਕਰਕੇ ਦੇਖੋ, ਸਾਡਾ ਤਜਰਬਾ ਹੈ, ਤੁਸੀਂ ਵੀ ਸ਼ੇਅਰ ਕਰੋ ਔਰ ਇਹਦੇ ਨਾਲ ਸਾਰੇ ਸ਼ਹਿਰ ਦਾ ਵਾਤਾਵਰਨ ਦਾ ਸੁਧਾਰ ਹੋਊ।
ਮੇਰਾ ਨਾਮ ਕਮਰ ਭੀਮ ਸਿੰਘ ਜੀ।
ਕੀ ਕਹਿਣਾ ਚਾਹੋਗੇ, ਜਿਵੇਂ ਲੰਮੇ ਸਮੇਂ ਤੋਂ ਜਿਹੜੇ ਬੂਟਿਆਂ ਦੀ ਸੇਵਾ ਕਰੀ ਜਾਂਦੀ ਹੈ, ਆਮ ਲੋਕ ਜਿਹੜਾ ਖੇਤਾਂ 'ਚੋਂ ਵੀ ਪੱਟੀ ਜਾਂਦੇ ਸੀ, ਪਰ ਇਹ ਸੰਸਥਾ ਵੱਲੋਂ ਲਗਾਤਾਰ ਅ, ਵੱਡੀ ਗਿਣਤੀ ਵਿੱਚ ਬੂਟੇ ਲਾਏ ਗਏ।
ਇਹਦਾ ਕਾਰਨ ਇਹ ਹੈ ਜੀ, ਭੂਤ ਸਵਾਰ ਹੋਇਆ ਹੋਇਆ ਹੈ ਚੰਗੇ ਕੰਮ ਵਾਸਤੇ। ਬੜੇ ਭੂਤ ਸਵਾਰ ਹੁੰਦੇ ਆ ਪੋਲੀਟੀਸ਼ੀਅਨਾਂ ਦੇ, ਅਫਸਰਾਂ ਦੇ, ਦੂਜੇ ਨੈਗੇਟਿਵ ਵਾਲੇ ਪਾਸੇ ਹੁੰਦੇ ਆ। ਆਪਦੇ ਕੰਮ ਛੱਡ ਕੇ ਜਿਹਦੇ ਵਿੱਚੋਂ ਕਮਾਈ ਹੋਣੀ ਹੈ, ਉੱਥੇ ਨੁਕਸਾਨ ਹੋ ਰਿਹਾ ਹੈ। ਮੈਂ ਇਹੀ ਕਹਿਣਾ ਚਾਹੁੰਦਾ ਵੀ ਇੱਕ ਦਰਖਤ ਜਿਹੜਾ ਹੈ, ਅੱਠ ਬੰਦਿਆਂ ਨੂੰ ਆਕਸੀਜਨ ਸਪਲਾਈ ਕਰਦਾ ਹੈ। ਪਿੰਡਾਂ ਦਾ ਖਤਮ ਹੀ ਹੋ ਗਏ, ਸ਼ਹਿਰਾਂ 'ਚ ਜੇ ਆਪਣੀ ਅੱਠ ਲੱਖ ਦੀ ਆਬਾਦੀ ਹੈ ਤੇ ਦੋ ਲੱਖ ਦਰਖਤ ਚਾਹੀਦਾ ਹੈ। ਫੁੱਲ ਫਲੈਜ ਜਿਹੜਾ ਦਰਖਤ ਹੁੰਦਾ ਉਹਦੀ ਗੱਲ ਕਰ ਰਿਹਾ, ਨਾ ਕਿ ਇੱਕ ਛੋਟੇ ਪੌਦੇ ਦੀ। ਔਰ ਜਿਹੜਾ ਇਹਨਾਂ ਨੇ ਕੰਮ ਕਰਦਾ, ਇਹ ਤਾਂ ਇਹਨਾਂ ਨੇ ਇਕੱਲਾ ਦਰਖਤ ਲਾਉਣਾ ਸੌਖਾ ਹੈ, ਉਹਨੂੰ ਸੰਭਾਲਣਾ ਬੜਾ ਔਖਾ ਹੈ। ਇਹਨਾਂ ਨੇ ਕੀ ਕੀਤਾ, ਜਿਹੜੇ ਦਰਖਤ ਦੇ ਸ਼ਿਕੰਜੇ ਕੱਸੇ ਵੇ ਸੀ ਉਹ ਖੋਲੇ। ਇਹਨਾਂ ਕੋਲ ਇੰਨੇ ਇੰਪਲੀਮੈਂਟ ਹੈ, ਮੈਨੂੰ ਲੱਗਦਾ ਪ- ਅਹ ਜੰਗਲਾਤ ਦੇ ਮਹਿਕਮੇ ਕੋਲੇ ਨਹੀਂ। ਬੈਟਰੀਆਂ ਤੇ ਚੱਲਣ ਵਾਲੇ ਕਟਰ, ਅਹ ਫਿਰ ਉਹ ਜਿਹੜੇ ਕੀ ਕਹਿੰਦੇ ਹੁੰਦੇ ਆਪਾਂ ਨੂੰ ਹਿਲਟੀਆਂ, ਸੜਕ ਦੀ ਕੜਾ ਤੋੜਨ ਵਾਲੀਆਂ। ਹੁਣ ਬਸ ਸਰਸੇ ਵਾਲਾ ਬਾਬਾ ਵੀ ਲਾਦਾ ਅੱਜ ਪੰਜ ਲੱਖ ਬੂਟਾ। ਬੂਟਾ ਕਿੰਨੇ ਚੱਲਿਆ? ਪੰਜ। ਇਹ ਡਰਾਮੇ ਨਹੀਂ ਹੁੰਦੇ, ਇਹ ਡਰਾਮੇ ਵਾਲਾ ਬੰਦਾ ਨੇ ਕੋਈ ਵੀ ਨਹੀਂ। ਜੋ ਸਵੇਰ ਦੇ ਨਿਕਲਦੇ ਆ, ਭੁੱਖੇ ਤੇ ਆਏ ਆ, ਹੁਣ ਤਾਂ ਇਹਨਾਂ ਦੇ ਮ- ਮਤਲਬ ਲੋਕ ਮਗਰ ਕਹਿੰਦੇ ਤਾਂ ਸੇਵਾ ਦੱਸੂਗੀ। ਪਰ
ਜੇ ਦੇਖਿਆ ਜਾਵੇ ਜਨਰੇਟਰ ਵੀ ਨਾਲ, ਪਾਣੀ ਵਾਲੀਆਂ ਟੈਂਕੀਆਂ ਵੀ ਤੇ ਹੋਰ ਵੀ ਬਹੁਤ ਕੁਝ।
ਇਹ ਤਾਂ ਜੀ ਫੌਜ ਤੋਂ ਵੀ ਅਹ, ਫੌਜ ਵੀ ਤਨਖਾਹ ਲੈ ਕੇ ਕੰਮ ਕਰਦੀ ਹੈ। ਇਹ ਤਾਂ ਫੌਜ ਤੋਂ ਵੀ ਉੱਤੋਂ ਦੀ ਜੇ ਆਪਾਂ ਕਹਿ ਦਈਏ ਨਾ, ਦੇਸ਼ ਦੀ ਸੰਭਾਲ ਅੰਦਰ- ਅੰਦਰਲੀ ਸੰਭਾਲ ਦੇਸ਼ ਦੀ ਜ਼ਰੂਰੀ ਹੈ। ਬਾਰਡਰਾਂ ਤੇ ਤਾਂ ਸਾਰੇ ਇੱਕੋ ਜਿਹੇ ਹੁੰਦੇ ਹੀ ਹੈ, ਅੰਦਰੋਂ ਤਾਂ ਆਪਣਾ ਮੁਲਕ ਦਾ ਬੇੜਾ ਗਰਕ ਹੋਈ ਜਾਂਦਾ ਹੈ।
ਆਮ ਜੇ ਦੇਖਿਆ ਜਾਵੇ ਤਾਂ ਕਹਿੰਦੇ ਵੀ ਮੇਰੇ ਕੋਠੀ ਮੂਹਰੇ ਨਾ ਦਰਖਤ ਹੋਵੇ, ਕਿਉਂਕਿ ਇੱਕ ਲੁਕਦੀ ਹੈ ਕੋਠੀ ਜਾਂ ਸ਼ੋਰੂਮ ਲੁਕਦਾ ਹੈ, ਤੇ ਉਹ ਵਿੱਚ ਮੇਰੀ ਗੱਡੀ ਹੈ ਉਹ ਛਾਵੇਂ ਖੜੀ ਹੋਵੇ।
ਉਹ ਲੋਕ ਇਹੀ ਪਤਾ ਜੀ, ਹੁਣ ਸਾਡਾ ਮਕਾਨ ਮੇਨ ਰੋਡ ਤੇ ਹੈ, ਵਿਸ਼ਾਲ ਮੈਗਾ ਮਾਰਟ ਦੇ ਸਾਹਮਣੇ। ਮੈਂ ਇੱਕ ਨਿੰਮ ਲਾਈ ਸੀ ਪੱਟ ਕੇ ਉੱਥੇ, ਉਹਦੇ ਥੱਲੇ ਚਾਲੀ ਪੰਜਾਹ ਬੰਦੇ ਬੈਠਦੇ ਰੋਜ਼। ਇੱਕ ਫਾਇਦਾ ਤੁਸੀਂ ਕਦੇ ਵੀ ਲੰਘਦੇ ਹੋਏ ਦੇਖੋਗੇ। ਔਰ ਮੈਨੂੰ ਵੀ ਬੜਾ ਸ਼ੌਕ ਹੈ ਸਾਡੀ ਇੱਥੇ ਜ਼ਮੀਨ, ਹੁਣ ਮੈਂ ਚਲੋ ਆਪਦੀ ਗੱਲ ਕਰ ਲੈਂਦਾ। ਫੁੱਲੋਂ ਮਿੱਠੀ ਮੇਰੇ ਸਾਡੇ ਕੋਲ ਟਿੱਬੇ ਪਏ ਸੀ, ਬਹੁਤ ਉੱਚੇ ਟਿੱਬੇ ਬਠਿੰਡੇ ਦੇ, ਤੇ ਗਹਿਰੀ ਬੁੱਟਰ ਵਾਲੇ ਪਾਸੋਂ ਲੈ ਕੇ ਅਸੀਂ ਹੋਰ ਟਿੱਬੇ ਲੈ ਲਏ ਤੇ ਮੇਰੇ ਮਗਰ ਲੋਕ ਪੈ ਗਿਆ, ਭਾਰਤ ਮਾਲਾ ਬਣ ਰਹੀ ਹੈ, ਕਹਿੰਦੇ ਜੀ ਮਿੱਟੀ ਜਗਾ ਦਿਓ, ਤੁਹਾਡਾ ਜਿਹੜਾ ਪੰਦਰਾਂ ਦਾ ਕਿੱਲਾ ਤੀਹ ਦਾ ਹੋ ਜੂ। ਮੈਂ ਕਿਹਾ ਮੈਨੂੰ ਇੱਕ ਬੱਠਲ ਮਿੱਟੀ ਦਾ ਪੈਦਾ ਕਰਕੇ ਦਿਖਾਓ। ਸਾਡਾ ਉੱਥੇ ਸਾਢੇ ਅੱਠ ਲੱਖ ਰੁਪਈਆ ਲੈਵਲਿੰਗ ਤੇ ਲੈ ਕੇ ਟਿੱਬੇ ਨੂੰ ਅਸੀਂ ਵੀਹ ਫੁੱਟ ਉੱਚਾ ਲੈਵਲ ਕਰਕੇ ਸੋਲਾਂ ਸੌ ਡੇਕਾਂ ਲਾਈਆਂ ਉੱਥੇ ਮੈਂ, ਜਿਹੜੀ ਕਿ ਇੱਕ ਸਾਲ ਦੇ ਵਿੱਚ ਪੰਦਰਾਂ ਪੰਦਰਾਂ ਫੁੱਟ ਟੱਪ ਗਏ। ਹੁਣ ਮੇਰੇ ਵੀਡੀਓ ਚ ਹੈਗੀਆਂ, ਕਿਤੇ ਆਪਾਂ ਉਹਦੀ ਅੱਡ ਤੁਹਾਨੂੰ ਮੌਕੇ ਤੇ ਜਾਵਾਂਗੇ। ਔਰ ਇੱਕ ਵਾਰੀ ਅਸੀਂ ਖਰਚ ਕਰਦਾ ਕਮਲੇ ਹੋ ਕੇ ਤੇ ਗਾਂਹ ਗਾ ਦੇਖੋ ਕੱਲ ਨੂੰ, ਪਰ ਜਿਹੜਾ ਰੁੱਖ ਹੈ ਨਹੀਂ, ਇਹ ਧੋਖਾ ਨਹੀਂ ਦਿੰਦਾ।